ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਸ ਪਾਵਨ ਪਵਿੱਤਰ ਸਥਾਨ ਤੇ ਖੜੇ ਹਾਂ ਜਿਸ ਨੂੰ ਚਰਨ ਛੋਹ ਪ੍ਰਾਪਤ ਧਰਤੀ ਕਿਹਾ ਜਾਂਦਾ, ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੀ। ਵੈਸੇ ਤਾਂ ਸਾਰੀਆਂ ਪਾਵਨ ਪਵਿੱਤਰ ਧਰਤੀਆਂ ਪੂਜਣਯੋਗ ਨੇ, ਜਿੱਥੇ ਜਿੱਥੇ ਇੱਕ ਕਿਣਕਾ ਮਾਤਰ ਵੀ ਗੁਰੂ ਸਾਹਿਬ ਦੇ ਚਰਨਾਂ ਦੀ ਛੋਹ ਪ੍ਰਾਪਤ ਹੋਵੇ, ਪਰ ਇਸ ਇਤਿਹਾਸਿਕ ਧਰਤੀ ਦਾ ਇਤਿਹਾਸ ਬਹੁਤ ਵੱਡਾ ਹੈ। ਤੁਹਾਡੇ ਰੋਜ਼ ਦੇ ਨਿਤਨੇਮ ਦੇ ਨਾਲ ਜੁੜੀ ਹੋਈ ਇਹ ਧਰਤੀ ਹੈ। ਤੁਸੀਂ ਸੋਚ ਰਹੇ ਹੋਵੋਗੇ ਕਿ ਨਿਤਨੇਮ ਨਾਲ ਕਿਵੇਂ? ਜੀ ਹਾਂ, ਧੰਨ ਗੁਰੂ ਗੋਬਿੰਦ ਪਾਤਸ਼ਾਹ ਨੇ ਇੱਥੇ ਚੌਪਈ ਸਾਹਿਬ ਦਾ ਉਚਾਰਨ ਕੀਤਾ ਸੀਗਾ। ਚੌਪਈ ਸਾਹਿਬ ਦਾ ਤੁਸੀਂ ਕਹਿ ਸਕਦੇ ਹੋ ਨਿਰਮਾਣ ਕੀਤਾ ਸੀਗਾ। ਇਹ ਹੈ gurudwara sri Bhabour sahib, ਜਿੱਥੋਂ ਦੂਰੋਂ ਦੂਰੋਂ ਸੰਗਤਾਂ ਇਸ ਗੁਰਦੁਆਰਾ ਸਥਾਨ ਦੇ ਦਰਸ਼ਨ ਕਰਨ ਦੇ ਲਈ ਆਉਂਦੀਆਂ ਨੇ। gurudwara sri Bhabour sahib ਪਾਤਸ਼ਾਹੀ ਦਸਵੀਂ, ਇਸ ਪਵਿੱਤਰ ਸਥਾਨ ਤੇ ਚੌਪਈ ਸਾਹਿਬ ਜੀ ਦਾ ਉਚਾਰਨ ਕੀਤਾ ਗਿਆ ਸੀਗਾ। ਜੋ ਤੁਸੀਂ ਰੋਜ਼ ਨਿਤਨੇਮ ਦੇ ਵਿੱਚ ਆਪਣੇ ਚੌਪਈ ਸਾਹਿਬ ਜਪਦੇ ਹੋ, ਪੜ੍ਹਦੇ ਹੋ, ਉਸ ਦਾ ਉਚਾਰਨ ਇਸ ਪਾਵਨ ਪਵਿੱਤਰ ਧਰਤੀ ਤੇ ਹੋਇਆ ਸੀ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ, ਬਹੁਤ ਬੇਹੱਦ ਖੂਬਸੂਰਤ ਗੁਰਦੁਆਰਾ ਸਾਹਿਬ ਬਣਿਆ ਹੋਇਆ। ਵੈਸੇ ਤਾਂ ਸਾਰੇ ਹੀ ਗੁਰਦੁਆਰੇ ਬਹੁਤ ਖੂਬਸੂਰਤ ਹੁੰਦੇ ਨੇ, ਪਰ ਕੁਦਰਤੀ ਖੂਬਸੂਰਤੀ ਕਿਸੇ ਕਿਸੇ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਹੀ ਮਿਲਦੀ ਹੈ। ਇਸ ਸਥਾਨ ਨੂੰ ਕੁਦਰਤੀ ਖੂਬਸੂਰਤੀ ਇੰਨੀ ਕੁ ਬਾਕਮਾਲ ਮਿਲੀ ਹੈ ਕਿ ਜਦੋਂ ਤੁਸੀਂ ਇੱਥੇ ਆਓਗੇ ਤੁਹਾਡਾ ਰੋਮ ਰੋਮ ਅਸ਼ ਅਸ਼ ਕਰ ਉੱਠੇਗਾ। ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਪੰਜਾਬ ਦੇ ਬਾਰਡਰ, ਪੰਜਾਬ ਤੇ ਹਿਮਾਚਲ ਦੇ ਬਾਰਡਰ ਤੇ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ, ਔਰ ਇਹ ਵੀ ਕਹਿ ਸਕਦੇ ਹੋ ਕਿ ਪੰਜਾਬ ਦਾ ਆਖਰੀ ਇਤਿਹਾਸਿਕ ਗੁਰਦੁਆਰਾ ਸਾਹਿਬ ਇਹ ਹੈ। ਇਹ ਤੋਂ ਬਾਅਦ ਫਿਰ ਹਿਮਾਚਲ ਸ਼ੁਰੂ ਹੋ ਜਾਂਦਾ। ਜਦੋਂ ਤੁਸੀਂ ਅਨੰਦਪੁਰ ਸਾਹਿਬ ਆਓ ਤਾਂ ਇਸ ਪਾਵਨ ਪਵਿੱਤਰ ਸਥਾਨ ਤੇ ਜ਼ਰੂਰ ਆਓ। ਵੀਹ ਬਾਈ ਕਿਲੋਮੀਟਰ ਦਾ ਪੈਂਡਾ ਹੈਗਾ ਜਿਹੜਾ ਇੱਥੇ ਪਹੁੰਚ ਕੇ ਤੁਸੀਂ ਕਰ ਸਕਦੇ ਹੋ। ਨੰਗਲ ਦੇ ਵਿੱਚ ਮੌਜੂਦ ਹੈ। ਇਹ ਤੁਹਾਨੂੰ ਖੂਬਸੂਰਤੀ ਮੈਂ ਦਿਖਾਣਾ ਕਿ ਕਿੰਨੀ ਪਾਵਨ ਪਵਿੱਤਰ ਸਥਾਨ ਦੀ ਖੂਬਸੂਰਤੀ ਦੇਖੋ ਕਿੱਡੀ ਹੈ। ਇਹ ਗੁਰਦੁਆਰਾ ਸਾਹਿਬ ਇੱਕ ਪਹਾੜ ਤੇ ਬਣਿਆ ਹੋਇਆ, ਅਸੀਂ ਬਹੁਤ ਉਚਾਈ ਤੇ ਖੜੇ ਹਾਂ, ਔਰ ਇਹ ਤੁਸੀਂ ਦੇਖੋ ਕਿ ਕਿੰਨੀ ਖੂਬਸੂਰਤ ਹਰਿਆਲੀ ਤੁਹਾਨੂੰ ਨਜ਼ਰ ਆ ਰਹੀ ਹੈ, ਪਹਾੜ ਤੁਹਾਨੂੰ ਨਜ਼ਰ ਆ ਰਹੇ ਨੇ, ਤੁਹਾਨੂੰ ਇੱਕ ਅਜਿਹੀ ਸੁਨਹਿਰੀ ਝੀਲ ਕਹਿ ਸਕਦੇ ਹਾਂ ਨਜ਼ਰ ਆ ਰਹੀ ਹੈ ਕਿ ਜਿਹਦਾ ਦੇਖ ਕੇ ਤੁਹਾਨੂੰ ਜਿਹੜਾ ਰੋਮ ਰੋਮ ਹੈ ਤੁਹਾਡਾ ਅਸ਼ ਅਸ਼ ਕਰ ਉੱਠੇਗਾ। ਵੈਸੇ ਤਾਂ ਤੁਹਾਨੂੰ ਇਹ ਲੱਗ ਰਿਹਾ ਹੋਣਾ ਕਿ ਇਹ ਪਾਣੀ ਖੜਿਆ ਹੋਇਆ, ਪਰ ਇਹ ਪਾਣੀ ਚੱਲ ਰਿਹਾ, ਇਹ ਚੱਲਦਾ ਪਾਣੀ ਹੈ। ਦੇਖਣ ਦੇ ਵਿੱਚ ਅੱਖਾਂ ਨੂੰ ਐਂ ਲੱਗੇਗਾ ਕਿ ਇਹ ਪਾਣੀ ਸ਼ਾਇਦ ਖੜਿਆ ਹੋਇਆ। ਮੇਰੇ ਨਾਲ ਮੇਰੇ ਸਾਥੀ ਚਾਨਾ ਸਾਹਿਬ ਮੌਜੂਦ ਨੇ। ਚਾਨਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਚਾਨਾ ਸਾਹਿਬ, ਤੁਸੀਂ ਸਾਨੂੰ ਵਾਹਿਗੁਰੂ ਜੀ ਕੀ ਫਤਿਹ, ਸਾਨੂੰ ਇੱਥੇ ਲੈ ਕੇ ਆਏ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਨਾ ਸਾਹਿਬ ਸਾਨੂੰ ਲੈ ਕੇ ਆਏ ਨੇ। ਚਾਨਾ ਸਾਹਿਬ ਨੇ ਕਿਹਾ ਕਿ ਚਲਾਓ ਤੁਹਾਨੂੰ ਦਰਸ਼ਨ ਕਰਾਣੇ ਗੁਰਦੁਆਰਾ ਸਾਹਿਬ ਦੇ। ਮੈਂ ਪਹਿਲੀ ਵਾਰੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਇਆ ਔਰ ਆਪਣੇ ਆਪ ਨੂੰ ਬੜਾ ਵਡਭਾਗਾ ਮਹਿਸੂਸ ਕਰ ਰਿਹਾ ਕਿ ਇਹ ਇੰਨਾ ਇਤਿਹਾਸਿਕ ਸਥਾਨ ਹੈ ਜਿਸ ਦੇ ਅਸੀਂ ਦਰਸ਼ਨ ਕੀਤੇ। ਥੋੜਾ ਜਿਹਾ ਇਤਿਹਾਸ ਚਾਨਾ ਸਾਹਿਬ ਇਸ ਗੁਰਦੁਆਰਾ ਸਾਹਿਬ ਦਾ ਦੱਸਿਓ।
ਹਾਂ ਬਿਲਕੁਲ ਹਰਪ੍ਰੀਤ ਜੀ, ਜਿਵੇਂ ਤੁਸੀਂ ਇਤਿਹਾਸ ਦੀ ਗੱਲ ਕੀਤੀ ਹੈ, ਗੁਰਦੁਆਰਾ ਸਾਹਿਬ ਸਭ ਤੋਂ ਪਹਿਲਾਂ ਲੋਕੇਸ਼ਨ ਦੀ ਗੱਲ ਕਰੀਏ, ਖਾਲਸਾ ਪੰਥ ਦਾ ਪ੍ਰਗਟ ਸਥਾਨ ਸ਼੍ਰੀ ਅਨੰਦਪੁਰ ਸਾਹਿਬ, ਉਸ ਤੋਂ ਜਸਟ ਬਾਈ ਕਿਲੋਮੀਟਰ ਦੀ ਦੂਰੀ ਦੇ ਉੱਪਰ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ।
ਹੂੰ ਹੂੰ ਕਮਾਲ, ਹੂੰ ਹੂੰ
ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਚੌਪਈ ਉਚਾਰਨ ਜਿਹੜਾ ਇਸ ਸਥਾਨ ਦੇ ਉੱਪਰ ਕੀਤਾ ਗਿਆ।
ਹੂੰ ਹੂੰ ਹੂੰ
ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਜਦੋਂ ਅਨੰਦਪੁਰ ਸਾਹਿਬ ਪੁੱਜਦੀ ਹੈ ਮੱਥਾ ਟੇਕਣ ਦੇ ਲਈ, ਇਸ ਗੁਰਦੁਆਰਾ ਸਾਹਿਬ ਵਿਖੇ ਵੀ ਆਉਂਦੀ ਹੈ ਤੇ ਖਾਸ ਤੌਰ ਤੇ ਚੌਪਈ ਉਚਾਰਨ ਦਿਵਸ ਜਿਹੜਾ ਇੱਥੇ ਮਨਾਇਆ ਜਾਂਦਾ ਹੈ, ਜਿਸ ਤੇ ਜਿਸ ਮੌਕੇ ਤੇ ਇੱਕ ਵਿਸ਼ਾਲ ਗੁਰਮਤਿ ਸਮਾਗਮ ਜਿਹੜੇ ਇੱਥੇ ਕਰਵਾਏ ਜਾਂਦੇ ਨੇ।
ਹੂੰ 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 ਹੂੰ
ਖਾਸ ਤੌਰ ਤੇ ਸਿੱਖਮ ਸਿੱਖੀਜ਼ਮ ਦੀ ਗੱਲ ਕੀਤੀ ਜਾਵੇ ਤਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਹ ਜਿਹੜੀ ਚੀਜ਼ ਤੁਸੀਂ ਇੱਥੇ ਹੂਬਹੂ ਦੇਖਣ ਨੂੰ ਜਿਹੜੀ ਮਿਲਦੀ ਹੈ।
ਹੂੰ ਮਾਤਾ ਧਰਤ ਮਹਤ। ਹੂੰ
ਇੱਕ ਪਾਸੇ ਪਾਣੀ ਹੈ, ਸਤਲੁਜ ਦਰਿਆ ਜਿਹੜਾ ਵਹਿ ਰਿਹਾ, ਉਹ ਪਾਣੀ ਜਿਵੇਂ ਤੁਸੀਂ ਦੱਸਿਆ ਬਿਲਕੁਲ ਸ਼ੁੱਧ ਪਾਣੀ।
ਹੂੰ ਹੂੰ ਹੂੰ
ਇਹੀ ਪਾਣੀ ਜਦੋਂ ਅੱਗੇ ਵੱਧਦਾ, ਦੋ ਨਹਿਰਾਂ ਦੇ ਰਾਸਤੇ ਸਤਲੁਜ ਦਰਿਆ ਅੱਗੇ ਵੱਧਦਾ ਤੇ ਅੱਗੇ ਜਾ ਕੇ ਜੋ ਹਾਲਾਤ ਹੁੰਦੇ ਨੇ, ਕਿਸ ਤਰੀਕੇ ਦੇ ਨਾਲ ਮਨੁੱਖ ਨੇ ਇਸ ਪਾਣੀ ਨੂੰ ਗੰਧਲਾ ਕਰ ਦਿੱਤਾ, ਉਹ ਸਾਡੇ ਸਾਹਮਣੇ ਭਲੀ ਭਾਂਤੀ ਸਾਰੇ ਜਾਣਦੇ ਹਾਂ ਅਸੀਂ।
ਹੂੰ ਕਿਆ ਬਾਤ। ਹੂੰ ਹੂੰ
ਪਰੰਤੂ ਜੇਕਰ ਇੱਥੋਂ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਕੋਈ ਫਿਲਟਰ ਦੀ ਲੋੜ ਨਹੀਂ, ਤੁਸੀਂ ਪਾਣੀ ਜਿਹੜਾ ਪੀ ਸਕਦੇ ਹੋ।
ਬੜਾ ਸ਼ਾਂਤ ਸ਼ਾਂਤ, ਸਾਫ਼ ਤੇ ਸ਼ੁੱਧ। ਹਾਂ।
ਦੂਸਰੀ ਗੱਲ ਇਹ ਜੇ ਧਰਤੀ ਦੀ ਗੱਲ ਕੀਤੀ ਜਾਵੇ, ਜਿੱਥੇ ਪੂਰਾ ਰੂਪਨਗਰ ਜ਼ਿਲ੍ਹਾ ਸਿੱਖ ਇਤਿਹਾਸ ਦੇ ਨਾਲ ਲਬਰੇਜ਼ ਹੈ, ਚੱਪੇ ਚੱਪੇ ਦੇ ਵਿੱਚ ਸਿੱਖ ਇਤਿਹਾਸ ਜਿਹੜਾ ਸਮੋਈ ਬੈਠਾ ਹੈ ਜ਼ਿਲ੍ਹਾ ਰੂਪਨਗਰ, ਉੱਥੇ ਇੱਕ ਹੋਰ ਖਾਸ ਚੀਜ਼ ਹੈ ਕਿ ਇਸ ਏਰੀਏ ਦੇ ਵਿੱਚ ਹਿੰਦੂ ਸਿੱਖੀਜ਼ਮ ਦੀ ਜਿਹੜੀ ਕਮਿਊਨਲ ਹਾਰਮਨੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਤੋਂ ਬੈਸਟ ਐਗਜ਼ਾਮਪਲ ਤੁਹਾਨੂੰ ਸ਼ਾਇਦ ਕਿਧਰੇ ਨਾ ਮਿਲੇ।
ਹੂੰ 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 ਇਤਿਹਾਸ ਪਿਆ। ਹੂੰ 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 ਕੋਈ ਹੋ ਨਹੀਂ ਸਕਦੀ। ਹੂੰ
ਅਸੀਂ ਖੜ੍ਹੇ ਹਾਂ ਚੌਪਈ ਉਚਾਰਨ ਜਿੱਥੇ ਕੀਤਾ ਗਿਆ ਗੁਰੂ ਸਾਹਿਬ ਦੇ ਵੱਲੋਂ gurudwara sri bhabour sahib, ਤੇ ਦੂਜੇ ਪਾਸੇ ਬਿਲਕੁਲ ਇੱਥੇ ਮੈਂ ਜਿਵੇਂ ਪਹਿਲਾਂ ਆਪਣੀ ਗੱਲਬਾਤ ਦੇ ਵਿੱਚ ਆਪਾਂ ਤੁਹਾਨੂੰ ਮੈਂ ਦੱਸ ਰਿਹਾ ਸੀ ਕਿ ਬ੍ਰਹਮਾ ਜੀ ਦੇ ਦੋ ਟੈਂਪਲ ਨੇ, ਦੋ ਮੰਦਿਰ ਨੇ ਪੂਰੇ ਇੰਡੀਆ ਦੇ ਵਿੱਚ।
ਹੂੰ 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 ਜੀ। ਹੂੰ ਹੂੰ
ਇੱਕ ਹੈ ਪੁਸ਼ਕਰ ਦੇ ਵਿੱਚ ਰਾਜਸਥਾਨ ਦੇ ਵਿੱਚ, ਤੇ ਦੂਸਰੇ ਜੇਕਰ ਮੰਦਿਰ ਦੀ ਗੱਲ ਕੀਤੀ ਜਾਵੇ ਇੱਥੋਂ ਚੰਦ ਕਿਲੋਮੀਟਰ ਦੀ ਦੂਰੀ ਦੇ ਉੱਪਰ ਬ੍ਰਹਮਹੋਤੀ ਜਿਹੜਾ ਮੰਦਿਰ ਹੈ, ਸੋ ਇਹ ਬਿਲਕੁਲ ਉਹ ਵੀ ਇੱਥੇ ਮੌਜੂਦ ਹੈ।
ਹੂੰ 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 ਉਹ ਵੀ ਇੱਥੇ ਮੌਜੂਦ ਹੈ। ਕਿਆ ਬਾਤ। ਹੂੰ
ਤੇ ਇਹ ਇਹ ਵੱਡੀ ਗੱਲ ਹੈ ਕਿ ਜਿੱਥੇ ਖਾਸ ਤੌਰ ਤੇ ਗੁਰਦੁਆਰਾ ਸਾਹਿਬ ਸੰਗਤ ਆਉਂਦੀ ਹੈ ਤੇ ਨਾਲ ਦੀ ਨਾਲ ਹੋਰ ਜਿਹੜੇ ਧਰਮਾਂ ਦੇ ਜਿਹੜੇ ਧਾਰਮਿਕ ਸਥਾਨ ਹੈ ਉੱਥੇ ਵੀ ਸੰਗਤ ਜਿਹੜਾ
ਹੂੰ ਹੂੰ ਚਾਨਾ ਸਾਹਿਬ, ਜੇ ਕਿਸੇ ਨੇ ਆਣਾ ਹੋਵੇ ਥੋੜਾ ਜਿਹਾ ਰੂਟ ਸਮਝਾਓਗੇ? ਜੇ ਅਨੰਦਪੁਰ ਸਾਹਿਬ ਜਿਹੜੀ ਸੰਗਤ ਆਂਦੀ ਹੈ ਉਹ ਤੋਂ ਬਾਅਦ ਇੱਥੇ ਕਿਵੇਂ ਪਹੁੰਚ ਕੀਤੀ ਜਾਵੇ?
ਬਿਲਕੁਲ ਦੋ ਤਰੀਕੇ ਨੇ। ਇੱਕ ਤਾਂ ਜੇਕਰ ਤੁਸੀਂ ਚੰਡੀਗੜ੍ਹ ਤੋਂ ਅਨੰਦਪੁਰ ਸਾਹਿਬ ਆ ਰਹੇ ਹੋ, ਸਿੱਧਾ ਰੋਡ ਹੈ ਚੰਡੀਗੜ੍ਹ ਰੂਪਨਗਰ, ਰੂਪਨਗਰ ਤੋਂ ਬਾਅਦ ਸ਼੍ਰੀ ਅਨੰਦਪੁਰ ਸਾਹਿਬ, ਤੇ ਲਾਸਟ ਦਾ ਸ਼ਹਿਰ ਜਿਹੜਾ ਪੈਂਦਾ ਹੈ ਨੰਗਲ।
ਹੂੰ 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 ਹੂੰ
ਨੰਗਲ ਤੋਂ ਤੁਸੀਂ ਨਿਆ ਨੰਗਲ ਪੁੱਜਣਾ ਹੈ ਤੇ ਨਿਆ ਨੰਗਲ ਤੋਂ ਪਹਿਲਾਂ ਹੀ ਚੌਂਕ ਆਉਂਦਾ ਹੈ ਰਾਜੀਵ ਗਾਂਧੀ ਚੌਂਕ, ਐਨ ਐਫ ਐਲ ਚੌਂਕ ਉਹਨੂੰ ਕਿਹਾ ਜਾਂਦਾ ਹੈ।
ਹੂੰ ਹੂੰ ਹੂੰ
ਉੱਥੋਂ ਰਾਈਟ ਟਰਨ ਲੈ ਕੇ ਸਿੱਧੀ ਰੋਡ ਜਿਹੜੀ ਹੈ gurudwara bhabour sahib ਆਏਗੀ।
ਹੂੰ
ਦੂਸਰਾ ਤੁਸੀਂ ਗੜ੍ਹਸ਼ੰਕਰ ਤੋਂ ਆ ਸਕਦੇ ਹੋ, ਗੜ੍ਹਸ਼ੰਕਰ ਤੋਂ ਸਿੱਧਾ ਬਾਥੂ ਬਾਥੜੀ ਹੁੰਦੇ ਹੋਏ ਤੁਸੀਂ ਜਿਹੜਾ ਉਹ ਨੰਗਲ ਪੁੱਜੋਗੇ, ਨੰਗਲ ਤੋਂ ਫਿਰ ਉਹੀ ਰੂਟ ਜਿਹੜਾ ਗੁਰਦੁਆਰਾ ਸਾਹਿਬ।
ਹੂੰ ਹੂੰ ਹੂੰ
ਤੀਸਰਾ ਰੂਟ ਜਿਹੜਾ ਹੈ, ਅਗਰ ਤੁਸੀਂ ਊਨਾ ਤੋਂ ਆ ਰਹੇ ਹੋ, ਹੁਸ਼ਿਆਰਪੁਰ ਤੋਂ ਆ ਰਹੇ ਹੋ, ਤਾਂ ਊਨਾ ਤੋਂ ਹੁੰਦੇ ਹੋਏ ਤੁਸੀਂ ਪਹਿਲਾ ਸ਼ਹਿਰ ਜਿਹੜਾ ਪੰਜਾਬ ਦਾ ਆਏਗਾ ਉਹ ਨੰਗਲ ਆਏਗਾ।
ਹੂੰ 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 ਹਾਂ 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 ਪਹਿਲਾ ਹੈ।
ਤੁਸੀਂ ਕਿਹਾ ਕਿ ਇਹ ਲਾਸਟ ਸ਼ਹਿਰ ਜਿਹੜਾ ਹੈ, ਲਾਸਟ ਗੁਰਦੁਆਰਾ ਪੰਜਾਬ ਦੇ ਵਿੱਚ ਹੈ। ਜੇ ਮੈਂ ਇਹਨੂੰ ਕਹਿ ਲਿਆ ਇਸ ਉਲਟੇ ਤਰੀਕੇ ਕਹਿ ਲਈਏ ਕਿ ਜੇਕਰ ਤੁਸੀਂ ਹੁਸ਼ਿਆਰਪੁਰ ਤੋਂ ਆ ਰਹੇ ਹੋ, ਊਨੇ ਤੋਂ ਆ ਰਹੇ ਹੋ, ਧਰਮਸ਼ਾਲਾ ਤੋਂ ਆ ਰਹੇ ਹੋ, ਤਾਂ ਪਹਿਲਾ ਇਤਿਹਾਸਕ ਸਥਾਨ ਜਿਹੜਾ ਹੈ ਉਹ ਨੰਗਲ ਦੇ ਵਿੱਚ ਮੌਜੂਦ ਹੈ, ਜਿੱਥੇ ਸਾਹਿਬ sri guru gobind singh ji ਨੇ, ਦਸਮ ਪਾਤਸ਼ਾਹ ਨੇ ਚੌਪਈ ਸਾਹਿਬ ਦਾ ਜਿਹੜਾ ਉਚਾਰਨ ਕੀਤਾ ਸੀ, ਜੋ ਕਿ ਸਾਡੇ ਨਿਤਨੇਮ ਦਾ ਹਿੱਸਾ ਹੈ।
<laughs> ਹਾਂ, ਤਾਂ ਇਹ ਪਹਿਲਾ ਗੁਰਦੁਆਰਾ ਸਾਹਿਬ। ਹਾਂ ਹੂੰ ਹੂੰ ਚੌਪਈ ਸਾਹਿਬ ਦਾ ਉਚਾਰ। ਹੂੰ
ਹਰ ਸਿੱਖ ਜਿਹੜਾ ਨਿਤਨੇਮ ਕਰਦੇ ਚੌਪਈ ਸਾਹਿਬ ਦਾ ਜਿਹੜਾ ਪਾਠ ਹੈ ਉਹ ਕਰਦਾ ਹੈ।
ਹੂੰ ਬਿਲਕੁਲ। ਤੁਸੀਂ ਜਦੋਂ ਇੱਥੇ ਆਓ, ਇਸ ਗੁਰਦੁਆਰਾ ਸਾਹਿਬ ਦੇ ਅੰਦਰ ਬੈਠ ਕੇ ਚੌਪਈ ਸਾਹਿਬ ਦਾ ਜਦੋਂ ਪਾਠ ਕਰੋਗੇ ਨਾ, ਤੁਹਾਡੇ ਅੰਦਰ ਉਹ ਫੀਲਿੰਗ ਆਏਗੀ, ਤੁਹਾਨੂੰ ਇਹ ਮਾਣ ਮਹਿਸੂਸ ਹੋਏਗਾ, ਤੁਹਾਡੇ ਰੋਮ ਰੋਮ ਦੇ ਵਿੱਚ ਨਾ ਉਹ ਸੁਗਬੁਗਾਹਟ ਹੋਏਗੀ ਕਿ ਜਿਹੜਾ ਪਾਠ ਦਾ ਉਚਾਰਨ ਅਸੀਂ ਕਰ ਰਹੇ ਹਾਂ, ਇਸ ਪਾਠ ਦਾ ਉਚਾਰਨ ਗੁਰੂ ਸਾਹਿਬ ਨੇ ਇੱਥੇ ਕੀਤਾ ਸੀਗਾ, ਨਿਰਮਾਣ ਇੱਥੇ ਕੀਤਾ ਸੀਗਾ ਚੌਪਈ ਸਾਹਿਬ ਦਾ, ਜਿਸ ਨੂੰ ਆਪਣਾ ਰੋਜ਼ ਨਿਤਨੇਮ ਦਾ ਅਸੀਂ ਹਿੱਸਾ ਬਣਾਉਂਦੇ ਹਾਂ, ਉਹ ਚੌਪਈ ਸਾਹਿਬ ਇੱਥੋਂ ਪੈਦਾ ਹੋਇਆ ਸੀਗਾ। ਇਸ ਤੋਂ ਵੱਡੀ ਵਿਰਾਸਤ ਸਾਡੀ ਹੋਰ ਕੀ ਹੋ ਸਕਦੀ ਹੈ? ਜੋ ਗੁਰੂ ਸਾਹਿਬ ਦੇ ਮੁਖਾਰ ਬਿੰਦ ਤੋਂ ਚੀਜ਼ਾਂ ਨਿਕਲੀਆਂ, ਉਹ ਅਸੀਂ ਆਪਣੇ ਮੁਖਾਰ ਬਿੰਦ ਤੋਂ ਵਰਤ ਰਹੇ ਹਾਂ, ਵਰਤਾ ਰਹੇ ਹਾਂ। ਇਸ ਤੋਂ ਵੱਡੀ ਮੈਨੂੰ ਲੱਗਦਾ ਕਿ ਕੋਈ ਹੋਰ ਚੀਜ਼ ਹੋ ਨਹੀਂ ਸਕਦੀ। ਸੋ ਮੇਰੀ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਆਓ, ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਨ ਆਓ, ਤੁਹਾਡਾ ਰੋਮ ਰੋਮ ਖਿਲ ਉੱਠੇਗਾ। ਖਾਸ ਤੌਰ ਤੇ ਉਹ ਲੋਕ ਜਿਹੜੇ ਨੇਚਰ ਲਵਿੰਗ ਨੇ, ਜਿਨ੍ਹਾਂ ਨੂੰ ਕੁਦਰਤ ਨਾਲ ਬਹੁਤ ਪਿਆਰ ਹੈ, ਸੁਮੇਲ ਤੁਹਾਨੂੰ ਮਿਲੇਗਾ। ਧਾਰਮਿਕ ਤੇ ਕੁਦਰਤ ਦਾ ਜੋ ਇਤਿਹਾਸਿਕ ਸੁਮੇਲ ਇੱਥੇ ਮਿਲਦਾ, ਉਹ ਹੋਰ ਸ਼ਾਇਦ ਹੀ ਕਿਤੇ ਤੁਹਾਨੂੰ ਦੇਖਣ ਨੂੰ ਮਿਲੇ। ਜਾਂਦੇ ਜਾਂਦੇ ਤੁਹਾਨੂੰ ਇਹਨਾਂ ਖੂਬਸੂਰਤ ਵਾਦੀਆਂ ਤੇ ਅਸੀਂ ਛੱਡ ਜਾਂਦੇ ਹਾਂ। ਕੁਝ ਦ੍ਰਿਸ਼ ਸਾਡੇ ਕੈਮਰਾਮੈਨ ਸਾਹਿਬ ਤੁਹਾਨੂੰ ਦਿਖਾਣਗੇ ਕਿ ਕਿੰਨੇ ਸ਼ਾਨਦਾਰ ਤਰੀਕੇ ਨਾਲ ਤੁਸੀਂ ਦੇਖੋ ਕੁਦਰਤ ਹੈ ਇਹ, ਪਸ਼ੂ ਪੰਛੀ, ਦਰਿਆ, ਹਰਿਆਲੀ, ਪਹਾੜ ਤੇ ਦਸਮ ਪਾਤਸ਼ਾਹ ਦੀ ਪਾਵਨ ਪਵਿੱਤਰ ਧਰਤੀ। ਇਸ ਤੋਂ ਵਧੀਆ ਸੁਮੇਲ ਕਿਤੇ ਹੋਰ ਹੋ ਹੀ ਨਹੀਂ ਸਕਦਾ।